ਇਲਾਕਾ ਵੇਰਕੇ ਦੇ ਦੀਨ ਦਿਆਲ ਕਲੋਨੀ ਵਿਖੇ ਆਮ ਆਦਮੀ ਪਾਰਟੀ ਵੱਲੋਂ ਆਉਣ ਵਾਲੇ ਚੁਣਾਵਾਂ ਬਾਰੇ ਮੈਡਮ ਜੀਵਨ ਜੋਤ ਕੌਰ ਦੀ ਅਗਵਾਈ ਹੇਠ ਮੀਟਿੰਗ ਰੱਖੀ ਗਈ, ਜਿਸ ਵਿੱਚ ਮੈਡਮ ਜੀਵਨ ਜੋਤ ਕੌਰ ਨੇ ਪਬਲਿਕ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਵੇਰਕੇ ਇਲਾਕੇ ਦਾ ਬਹੁਤ ਹੀ ਸੁਧਾਰ ਕੀਤਾ ਗਿਆ ਹੈ ਅਤੇ ਅੱਗੇ ਵੀ ਜਿੱਤ ਤੋਂ ਬਾਅਦ ਇਸੇ ਤਰ੍ਹਾਂ ਹੀ ਇਲਾਕੇ ਦਾ ਸੁਧਾਰ ਕੀਤਾ ਜਾਵੇਗਾ ਅਤੇ ਕਿਸੇ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਵੇਗਾ। ਜਿਵੇਂ ਕਿ ਹੁਣ ਬਿਜਲੀ ਦੇ ਬਿੱਲ ਮਾਫ ਕੀਤੇ ਗਏ, ਬਿੱਲਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਪਬਲਿਕ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਵੇਰਕੇ ਦੇ ਇਲਾਕੇ ਦੀ ਪਬਲਿਕ ਮੌਜੂਦ ਸੀ ਅਤੇ ਵਿਸ਼ੇਸ਼ ਤੌਰ ਤੇ ਖਾਣੇ ਦਾ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਸਿੰਘ ਨਿੱਝਰ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਵੇਰਕਾ ਹਾਂ। ਅੱਜ ਐਮਐਲਏ ਜੀਵਨ ਜੋਤ ਕੌਰ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਰੇ ਹਲਕੇ ਇਲਾਕੇ ਵੱਲੋਂ ਜਿਹੜੀ ਆ ਮਿਲ ਜੁਲ ਕੇ ਰਲ ਕੇ ਜਿਹੜੀ ਆ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਇਲੈਕਸ਼ਨ ਮੁਹਿੰਮ ਦੇ ਸੰਬੰਧ ਵਿੱਚ ਰੈਲੀ ਮੀਟਿੰਗ ਕਰਾਈ ਗਈ ਹੈ, ਜੋ ਬੜੀ ਸਫਲਤਾਪੂਰਵਕ ਰਹੀ ਹੈ। ਸਾਰੇ ਇਲਾਕਾ ਵਾਸੀਆਂ ਨੇ ਹੁੰਮ ਹੁਮਾ ਕੇ ਜਿਵੇਂ ਪਹਿਲੋਂ ਐਮਐਲਏ ਮੈਮ ਜੀਵਨ ਜੋਤ ਕੌਰ ਜੀ ਨੂੰ ਜਿਤਾਉਣ ਵੇਲੇ ਉਤਸ਼ਾਹ ਵਿਖਾਇਆ ਸੀ, ਉਹ ਉਤਸ਼ਾਹ ਅਤੇ ਪਿਆਰ ਦੇ ਨਾਲ ਅੱਜ ਉਹ ਸਾਰੇ ਇੱਥੇ ਆਏ ਸੀ ਤੇ ਸਾਰੇ ਇਲਾਕਾ ਵਾਸੀਆਂ ਦਾ ਜਿਹੜਾ ਐਮਐਲਏ ਸਾਹਿਬ ਪ੍ਰਤੀ ਪਿਆਰ ਅਤੇ ਸਤਿਕਾਰ ਵੇਖਣਯੋਗ ਸੀ।
ਕੀ ਦੇਖਦੇ ਹੋ ਆਉਣ ਵਾਲੇ ਚੋਣਾਂ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਨੇ?
ਆਉਣ ਵਾਲੀਆਂ ਚੋਣਾਂ ਦੇ ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹ ਵਾਹਦ ਇੱਕ ਪਾਰਟੀ ਆ ਜਿਹਨੇ ਜੋ ਵੀ ਗਰੰਟੀਆਂ ਦਿੱਤੀਆਂ ਸੀ 2 ਸਾਲਾਂ ਦੇ ਵਿੱਚ ਹੀ ਉਹਨਾਂ ਨੂੰ ਪੂਰਾ ਕਰਨਾ ਸ਼ੁਰੂ ਕਰ ਦਿੱਤਾ। ਵਿਦ ਕਾਫੀ ਕੀਤੀਆਂ ਨੇ। ਜੇ ਆਪਾਂ ਕਰੀਏ ਬਿੱਲਾਂ ਦੀ ਗੱਲ ਜਾਂ ਜਿਹੜੀ ਯਾਤਰਾ ਕਰਾਈ ਜਾਂਦੀ ਸੀ, ਹੋਰ ਕਾਫੀ ਕੰਮ ਜਿਹੜੇ ਆ ਪਹਿਲੇ ਸਾਲਾਂ 'ਚ ਹੀ, ਮੁਹੱਲਾ ਕਲੀਨਿਕਾਂ ਦੀ ਗੱਲ, ਸਿਹਤ ਪੱਖੀ ਜਿਹੜੀ ਆ ਜਾਂ ਸਕੂਲ ਆਫ ਐਮੀਨੈਂਸ ਦੀ ਗੱਲ, ਉਹ ਪਹਿਲੇ 2 ਸਾਲਾਂ ਵਿੱਚ ਹੀ ਕਰ ਦਿੱਤੀ ਹੈ। ਜਦ ਕਿ ਦੂਜੀਆਂ ਪਾਰਟੀਆਂ ਅਖੀਰਲੇ ਜਦੋਂ 6 ਮਹੀਨੇ ਰਹਿ ਜਾਂਦੇ ਸੀ, ਉਦੋਂ ਉਹ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਯਾਦ ਹੁੰਦੇ ਸੀ, ਉਹ ਕੁੱਭੀ ਕਰਨੀ ਨੀਂਦ ਉੱਠਦੀਆਂ ਸੀ ਅਤੇ ਉਹਨਾਂ ਵਿੱਚ ਕਾਹਲੀ ਕਾਹਲੀ ਉਹਨਾਂ ਕੋਲ ਕੋਈ ਕੰਮ ਨਹੀਂ ਸੀ ਆਉਂਦਾ। ਲੋਕਾਂ ਦੀ ਜਿਹੜੀ ਲੋਕ ਲਹਿਰ ਬਣੀ ਹੋਈ ਆ ਸਾਡੇ ਈਸਟ ਹਲਕੇ ਦੇ ਵਿੱਚ ਐਮਐਲਏ ਸਾਹਿਬ ਨਾਲ ਦੀ ਯੋਗ ਅਗਵਾਈ ਦੇ ਵਿੱਚ, ਉਹ ਸਾਰੇ ਜਿਹੜੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਈਸਟ ਹਲਕੇ ਵਿੱਚੋਂ ਜਿਤਾਉਣਗੇ।
ਸਰ, ਸਾਰਿਆਂ ਤੇ ਪਹਿਲੇ ਤੇ ਮੇਰੇ ਵੱਲੋਂ ਤੁਹਾਨੂੰ ਸਾਰੇ ਸਟਾਫ ਨੂੰ ਸਤਿ ਸ੍ਰੀ ਅਕਾਲ। ਤੇ ਬਾਕੀ ਸਰ, ਚੋਣਾਂ ਦੇ ਵਿੱਚੋਂ ਇਲੈਕਸ਼ਨ ਦੀ ਜਿਹੜੀ ਗੱਲ ਹੈ, ਧਾਲੀਵਾਲ ਸਾਹਿਬ ਆਏ, ਦੇਖੋ ਸੰਗਤ ਕਿੰਨਾ ਪਿਆਰ ਕਰਦੀ। ਸਾਰੇ ਤੇ ਪਹਿਲੇ ਆਪਾਂ ਇਹ ਸੋਚੀਏ, ਕੜਕ ਧੁੱਪ, ਸੰਗਤ ਕਿੰਨੀ ਆਈ, ਅੱਧ ਤੋਂ ਜ਼ਿਆਦਾ। ਅਸੀਂ 500 ਦਾ ਅਨੁਮਾਨ ਲਗਾਇਆ, 500 ਦੇ ਉੱਤੇ ਚੜ੍ਹ ਗਈ ਸੰਗਤ। ਇਹ ਸੰਗਤ ਦਾ ਪਿਆਰ ਹੈ।
ਅਸੀਂ ਸਰ ਦੇਖੋ, ਵੋਟ ਤੇ ਮੈਂ ਇੱਕ ਗੱਲ ਜਾਣਦਾ, ਰਾਜਨੀਤੀ ਕੋਈ ਨਹੀਂ, ਆਪਾਂ ਵੋਟ ਮੰਗਾਂਗੇ ਕੰਮ ਦੇ ਆਧਾਰ ਨਾਲ, ਕੰਮ ਦੇ ਆਧਾਰ ਨਾਲ ਵੋਟ ਮੰਗਾਂਗੇ। ਸਾਡੇ ਪੂਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ। ਇਹ 40 ਸਾਲ ਹੋ ਗਏ, ਘੱਟੋ ਘੱਟ 30 ਸਾਲ ਹੋ ਗਏ। ਦੇਖੋ, ਪਿੰਡ ਤੇ ਸ਼ਹਿਰ ਦੇ ਵਿੱਚ ਹੀ ਹੈ, ਸ਼ਹਿਰ ਦੇ ਕਿੰਨਾ ਕੁ ਦੂਰ ਹੈ, ਕਿਸੇ ਦੀ ਕਿਉਂ ਨਹੀਂ ਨਜ਼ਰ ਪਈ? ਦੇਖੋ, ਸਾਡੀ ਕੋਈ ਰਾਜਨੀਤੀ ਨਾਲ ਕੋਈ ਉਹੋ ਜਿਹੀ ਗੱਲ ਨਹੀਂ। ਸਾਨੂੰ ਸੰਗਤ ਦਾ ਚਾਹੀਦਾ ਭਲਾ, ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸੰਗਤ ਦਾ ਭਲਾ ਹੋਵੇ। ਔਰ ਰਹੀ ਗੱਲ ਪਾਰਟੀ ਦੀ, ਤੇ ਪਾਰਟੀ ਤੇ ਸਰ ਜਿੱਤੂਗੀ, ਜਿੱਤੂਗੀ, ਇਹ ਸਾਡਾ ਵਿਸ਼ਵਾਸ ਵੀ ਹੈ।
ਤੇ ਮਤਲਬ ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਵਿਕਾਸ ਆ, ਪੂਰਾ ਹੋਇਆ?
ਹਾਂਜੀ ਸਰ, ਪੂਰਾ। ਦੇਖੋ ਸਰ, ਕਰਮ ਦੇ ਆਧਾਰ ਨਾਲ ਵੋਟ। ਜੇ ਅਗਰ ਕੰਮ ਨਹੀਂ ਹੋਇਆ ਹੁੰਦਾ ਤਾਂ ਕੌਣ ਧੁੱਪ ਵਿੱਚ ਨਿਕਲਦਾ? ਸੰਡੇ ਨੂੰ ਤੇ ਲੋਕ ਕਹਿੰਦੇ ਘੰਟਾ ਬਾਅਦ ਸੋ ਲਈਏ ਯਾਰ। ਜੀ। ਹੈਂ, ਸਾਰੇ ਘਰੋਂ ਨਿਕਲੇ, ਇੱਕ ਪਿਆਰ ਹੈ ਕਿ ਹਉਮੈ ਕੋਈ ਨਹੀਂ ਮਨ ਦੇ ਵਿੱਚ, ਸਾਰੇ ਦਿਲੋਂ ਪਿਆਰ ਕਰਦੇ। ਸਾਰਿਆਂ ਨੇ ਵੇਖੋ ਕਿੰਨਾ ਸਹਿਯੋਗ ਕੀਤਾ, ਬੜਾ ਆਨੰਦ ਆਇਆ ਸਰ। ਤੇ ਬਾਕੀ ਤੁਸੀਂ ਆਪੇ ਸਿਆਣੇ ਹੀ ਹੋ।
ਤੁਹਾਨੂੰ ਲੱਗਦਾ ਹੈ ਕਿ ਚੋਣਾਂ ਦੇ ਵਿੱਚ ਤੁਹਾਡਾ ਜਿੰਨਾ ਏਰੀਆ ਪੂਰੀ ਸਪੋਰਟ ਧਾਲੀਵਾਲ ਸਾਹਿਬ ਦੀ ਕਰੇਗਾ?
ਪੂਰੀ ਕਰੂਗਾ ਸਰ, ਪੂਰੀ ਕਰੂਗਾ। ਦੇਖੋ, ਵਾਟਰ ਸਪਲਾਈ ਦੇ ਕੰਮ ਜੇ ਪੈਂਡਿੰਗ ਪਏ ਆ, ਦੇਖੋ ਜਿਹੜੇ ਪੈਂਡਿੰਗ ਪਏ ਆ, ਉਹ ਵੀ ਅਸੀਂ ਸ਼ੇਅਰ ਕਰਨੇ ਆ, ਉਹ ਵੀ ਅਸੀਂ ਕਰਾਉਣੇ ਆ। ਦੇਖੋ, ਸਾਰੇ ਕੰਮ, ਜੇ ਮੇਨ ਮੁੱਦਾ ਵਰਕਿੰਗ ਦਾ ਹੈ ਸਰ, ਅਸੀਂ ਕਰਮ ਦੇ ਆਧਾਰ ਨਾਲ ਫਿਰ ਵੋਟ ਮੰਗਾਂਗੇ। ਪਾਰਟੀਆਂ ਤਾਂ ਬੜੀ ਬੜੀ ਹੈ, ਕਾਫੀ ਪੁਰਾਣੀ ਪੁਰਾਣੀ ਪਾਰਟੀਆਂ ਹੈ, ਕੋਈ ਰਾਜਨੀਤੀ ਨਹੀਂ ਸਰ, ਕਰਮ ਕਰਾਂਗੇ ਤੇ ਆਪਣਾ ਵੋਟ ਲਵਾਂਗੇ।
ਮਤਲਬ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਐਮਪੀ ਸੀਟਾਂ ਦੇ ਵਿੱਚ ਵੀ ਬਾਜੀ ਜ਼ਰੂਰ ਮਾਰੂਗੀ?
ਜ਼ਰੂਰ ਸਰ, ਜ਼ਰੂਰ। ਦੇਖੋ, ਮੈਂ ਇੱਧਰ ਦੀ ਤੇ ਗੱਲ ਹੀ ਵੱਖਰੀ ਹੈ, ਜਹਾਂ ਤੱਕ ਦੇਖੋ ਸਰ, ਹਰੇਕ ਇਨਸਾਨ ਦੀ ਆਪਣੀ ਸੋਚਣੀ ਹੈ, ਤੁਹਾਡੀ ਆਪਣੀ ਹੈ, ਉਹਨਾਂ ਦੀ ਆਪਣੀ ਹੈ, ਉਹਨਾਂ ਦੀ ਆਪਣੀ ਹੈ। ਨੌ ਸੀਟਾਂ ਸਾਡੀ ਘੱਟੋ ਘੱਟ ਆਮ ਆਦਮੀ ਪਾਰਟੀ ਦੀ ਆਊਗੀ, ਉਹ ਵੀ ਸਿਰਫ ਕੰਮ ਦੇ ਆਧਾਰ ਨਾਲ ਕਿ ਕੰਮ ਕੀਤਾ ਹੈ। ਸੁੱਖ ਕਿਹੜਾ ਨਹੀਂ ਭੋਗਣ ਡਿਆ? ਜੇ ਇਲੈਕਟ੍ਰਿਸਿਟੀ ਬਿਜਲੀ ਦਾ ਸੁੱਖ ਹੈ, ਉਹ ਚਲੋ ਸਾਡੇ ਕਾਂਗਰਸੀ ਭਾਈ ਵੀ ਭੋਗਣ ਡਏ, ਬੀਜੇਪੀ ਵਾਲੇ ਵੀ ਭੋਗਣ ਡਏ ਆ, ਕੱਲੇ ਆਮ ਆਦਮੀ ਪਾਰਟੀ ਦੇ ਉਹ ਬਿਜਲੀ ਦਾ ਸੁੱਖ ਭੋਗਣ ਨਹੀਂ ਡਿਆ। ਤਾਂ ਦੇਖੋ, ਸੁੱਖਾਂ ਦੇ ਆਧਾਰ ਨਾਲ ਅਸੀਂ ਅੱਗੇ ਵੇਖਣ ਡਏ ਆ ਕਿ ਉਪਰਾਲੇ ਬੜੇ ਹੀ ਚੰਗੇ ਹੋ ਗਏ।
ਜਿਸ ਤਰ੍ਹਾਂ ਹੁਣ ਮੁਹੱਲਾ ਕਲੀਨਿਕ ਸੀ।
ਹਾਂਜੀ, ਬੜਾ ਵਧੀਆ। ਦੇਖੋ ਸਰ, ਕਈ ਹੈ ਜੋ ਐਸੀ ਮੀਡੀਅਮ ਫੈਮਿਲੀ ਹੈ, ਨਹੀਂ ਗੁਜ਼ਾਰਾ ਕਰ ਸਕਦੀ। मैं भी एक डॉक्टर हूँ, यहीं पे मेरा क्लिनिक है, लेकिन ऐसा है कि आज ये माहौल बने हुए हैं, एलोपैथिक भी है, सब कुछ है। ये जो एक स्कीम दी हुई है ना मेडिकल ਦੀ मान साहब ने, ये एक ऐसी स्कीम है, एक तोहफा है, जे अगर कोई लेना चाहे फायदा जी। ਤੇ ਬਿਲਕੁਲ ਓਕੇ ਹੈ ਸਰ। ਔਰ ਸੰਗਤ ਬੜਾ ਫਾਇਦਾ ਲੈ ਰਹੀ ਹੈ, ਦੁਨੀਆ ਹੈਪੀ ਹੈ। ਔਰ ਇਹੋ ਹੀ ਤਾਂ ਚਾਹੀਦਾ ਕਿ ਰੰਗਲਾ ਪੰਜਾਬ ਹੈ, ਕਿਹੜੇ ਹਿਸਾਬ ਨਾਲ ਬਣੀ ਹੈ, ਤੇ ਉਸ ਹਿਸਾਬ ਨਾਲ ਜਿਸ ਤਰ੍ਹਾਂ ਦਾ ਇੱਕ ਵਿਧ ਬਣ ਰਹੀ ਹੈ ਕਿ ਬਣੂਗਾ ਕਿ ਮੇਨ ਫਿਰ ਸਰ ਗੱਲ ਉਹ ਹੀ ਹੈ, ਕਰਮ ਦੇ ਆਧਾਰ ਨਾਲ ਅਸੀਂ ਅੱਗੇ ਪੌੜੀ ਚੜ੍ਹਾਂਗੇ ਸੰਗਤ ਦੇ ਨਾਲ।
ਧੀਆਂ ਭੈਣਾਂ ਕੋਲ ਮੋਬਾਈਲ ਖੋਹੇ ਜਾਂਦੇ ਆ, ਧੀਆਂ ਭੈਣਾਂ 'ਚ ਨਸ਼ੇ ਖਾ ਕੇ ਸ਼ਰੇਆਮ ਕੈਪਸੂਲ ਵਿਕ ਰਹੇ ਆ, ਉਹ ਕੋਈ ਬੰਦ ਨਹੀਂ ਕਰਦਾ। ਪੁਲਿਸ ਵਾਲੇ ਵੀ ਅੱਖਾਂ ਮੀਟ ਕੇ ਬੈਠੇ ਹੋਏ ਆ। ਸ਼ਰੇਆਮ ਮੈਂ ਕਹਿਣਾ ਜਾਂ ਕਿ ਜਗਤਾਰ ਸਿੰਘ ਫੌਜੀ ਕਿੱਦਾਂ ਬੋਲ ਰਿਹਾ। ਅੱਛਾ, ਇਹ ਜਿਹੜੀਆਂ ਬੰਦ ਹੋਣੇ ਚਾਹੀਦੇ ਆ। ਅੱਜ ਟੀਕੇ ਲਾ ਕੇ ਮੁੰਡੇ ਮੇਰੇ, 18 ਦਾ ਮੁੰਡਾ ਮਰ ਗਿਆ, 10 ਦਿਨ ਹੋ ਗਿਆ। ਮਾਵਾਂ ਮੇਰੀਆਂ ਧੀਆਂ ਭੈਣਾਂ ਰੋਣ ਡਈਆਂ ਵਾ ਅੱਜ ਇੱਥੇ ਵੇਰਕੇ ਦੇ ਵਿੱਚ, ਜਿਹਨਾਂ ਦੇ ਧੀਆਂ ਪੁੱਤ ਮਰ ਗਏ। ਅੱਜ ਮੇਰਾ ਵੀ ਪੁੱਤ ਮਰੇ, ਮੇਰੀ ਵੀ ਧੀ ਦਾ ਦੁੱਖ ਮੈਨੂੰ ਵੀ ਹੋਊ, ਠੀਕ ਆ, ਪਰ ਇਹ ਨਹੀਂ ਹੋਣਾ ਚਾਹੀਦਾ।
ਤੁਸੀਂ ਅੱਜ ਇੱਥੇ ਪਹੁੰਚੇ ਸੀ, ਤੁਹਾਡੇ ਵੱਲੋਂ ਜਿਹੜੇ ਹੁਣ ਇੱਥੇ ਗੱਲਾਂ ਕੀਤੀਆਂ ਗਈਆਂ, ਪਹਿਲਾਂ ਐਮਐਲਏ ਜਾਂ ਕਿਸੇ ਮੰਤਰੀ ਨੂੰ ਜਾ ਕੇ ਤੁਸੀਂ ਇਹ ਗੱਲ ਦੱਸੀ ਹੈ?
ਮੈਂ ਨਹੀਂ ਦੱਸੀ। ਮੈਂ ਇੱਕ ਫੌਜੀ ਹੋਣ ਦੇ ਨਾਤੇ ਮੈਂ ਦੱਸਣਾ ਨਹੀਂ ਚਾਹੁੰਦਾ, ਪਰ ਆਹ ਫਰਲੇ ਲਿਖ ਕੇ ਰੱਖੇ ਹੋਏ ਮੈਂ ਇਹਨਾਂ ਵਾਸਤੇ, ਸਾਰੇ ਲੀਡਰਾਂ ਵਾਸਤੇ। ਅਗਲੇ ਮੇਰੇ ਕੋਲ ਕਿਤੇ ਬਹਿ ਜੀ ਤੇ ਜੋ ਮੈਂ ਲਿਖਿਆ ਅੱਜ, ਜੋ ਮੈਂ ਲਿਖਿਆ 8 ਵੱਜ ਕੇ 5 ਮਿੰਟ ਤੇ ਆ ਦੱਸਣਾ ਚਾਹੁੰਦਾ, ਸਾਰਾ ਵੇਰਕਾ ਦੇਖੂਗਾ ਜੋ ਮੈਂ ਬੋਲਦਾ। ਜੇ ਬੋਲਦਾ ਇੱਥੇ ਤੇ ਅੱਗ ਲੱਗ ਜੂ ਮੈਂ ਮਾਨ ਤੱਕ। ਮੁੱਖ ਮੰਤਰੀ, ਮੈਂ ਪੰਜ ਵਾਰ ਇੱਥੇ ਸਭਾ ਦਾ ਸੈਕਟਰੀ ਰਿਹਾ, 5 ਸਾਲ ਮੈਂ ਸੈਕਟਰੀ ਕੀਤੀ ਵੇਰਕੇ ਦੇ ਵਿੱਚ, ਆਪਣੀ ਸਟੈਂਡ ਸਭਾ ਚਲਾਈ ਆ। ਔਰ ਐਮਐਲਏ ਰਾਜਕੁਮਾਰ ਕੋਲ ਲੱਖ ਰੁਪਈਆ ਲਿਆ, ਸਿੱਧੂ ਕੋਲ ਲੱਖ ਗ੍ਰਾਂਟ ਲਿਆ, ਤੇ ਆਹ ਹੁਣ ਮੈਡਮ ਵੇਹਨੇ ਵੀ ਮੈਨੂੰ ਕੀ ਦਿੰਦੀ ਆ, ਲੈ ਕੇ ਬੈਠਾ ਸਾਂ। 7400 ਵੋਟ ਹੈ ਨਾਈਆਂ ਦੀ। ਔਰ ਮੇਰੇ ਇੱਕ ਭੈਣ ਜੀ ਆ, ਉਹਦੇ ਕੋਲ ਪਤਾ ਨਹੀਂ ਕਿੰਨੀ ਸੰਗਤ ਆ, ਮੈਂ ਇੱਥੇ 3, 2, 2,500 ਵੋਟ ਪਾ ਸਕਦਾ। ਔਰ ਮੈਂ ਸੈਕਟਰੀ ਹਾਂ ਸਭਾ ਦਾ, ਇੱਥੇ ਗੱਜ ਵੱਜ ਕੇ ਕਹਿਣਾ ਮੈਂ।
ਅਗਰ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਕੀ ਆਉਣ ਵਾਲੀਆਂ ਚੋਣਾਂ 'ਚ ਤੁਸੀਂ ਪਾਰਟੀ ਦਾ ਸਾਥ ਦਿਓਗੇ?
ਬਿਲਕੁਲ ਨਹੀਂ ਦਾਂਗੇ ਜੀ, ਬਿਲਕੁਲ। ਜਿਹੜੀ ਵੀ ਪਾਰਟੀ ਸਾਡੇ ਗਰੀਬਾਂ ਨਾਲ ਧੋਖਾ ਕਰੇਗੀ, ਬਿਲਕੁਲ ਸਾਥ ਨਹੀਂ ਦਾਂਗੇ, ਉਹਦੇ ਦਾ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ।
ਬਾਈਕਾਟ ਕਰੋਗੇ ਤੁਸੀਂ?
ਬਾਈਕਾਟ ਕਰਾਂਗੇ ਜੀ, ਬਿਲਕੁਲ ਬਾਈਕਾਟ।
ਤੁਸੀਂ ਕੀ ਕਹਿਣਾ?